ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਤੇ, RamanSandhu Vlogs ਤੇ। ਆਪਾਂ ਚੱਲੇ ਹਾਂ ਖੇਤ, ਖਾਦ ਛੱਡ ਕੇ ਆਉਂਦੇ ਹਾਂ ਤੇ ਨਾਲੇ ਜਨਰੇਟਰ ਚੱਲਦਾ, ਜਤਿੰਦਰ ਜਨਰੇਟਰ ਲੈ ਕੇ ਗਿਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਖੇਤ ਜਨਰੇਟਰ ਚੱਲੀ ਜਾਂਦਾ, ਝੋਨੇ ਨੂੰ ਪਾਣੀ ਲਾਈ ਜਾਂਦੇ ਆ, ਮੀਂਹ ਪੈਂਦਾ ਨੀਗਾ। ਟਰੈਕਟਰ ਹੀ ਬਹੁਤ ਗੰਦਾ ਹੋਇਆ ਪਿਆ ਆਪਣਾ ਤਾਂ, ਇਹ ਨਹੀਂ ਨਾ ਧੋਤਾ ਟਰੈਕਟਰ ਦੂਜਾ ਤਾਂ। ਇਹ ਤੇ ਮਾਰੀ ਆ ਕੱਪੜਾ ਮਾਰੀ ਮਨੋਜ। ਤੇ ਇਹਨੂੰ ਵੀ ਆਪਾਂ ਟਰੈਕਟਰ ਨੂੰ ਲਿਆਉਂਦੇ ਆ ਧਵਾ ਕੇ, ਕਿਉਂਕਿ ਉਹ ਤਾਂ ਟਰੈਕਟਰ ਧੋ ਲਿਆ ਸੀ ਆਪਾਂ ਘਰੇ ਤੇ ਇਹ ਟਰੈਕਟਰ ਨਹੀਂ ਧੋਤਾ ਸੀਗਾ। ਇਹ ਮੈਂ ਤਾਂ ਨਹੀਂ ਧੋਤਾ, ਮੈਂ ਕਿਹਾ ਸ਼ਹਿਰੋਂ ਹੀ ਧਵਾਊਂਗਾ, ਤੇ ਕਿਉਂਕਿ ਇੱਥੇ ਹੁਣ ਕੰਮ ਸ਼ੁਰੂ ਕਰਨਾ ਥੋੜ੍ਹਾ, ਤੇ ਮੈਂ ਤਾਂ ਕਰਕੇ ਧਵਾਇਆ ਨਹੀਂ ਟਰੈਕਟਰ ਹੀ ਘਰੇ। ਤੇ ਮੈਂ ਚੰਗੀ ਤਰ੍ਹਾਂ ਧੋਵਾਂਗੇ, ਉੱਥੇ ਹੀ ਸ਼ਹਿਰ ਹੀ ਧਵਾ ਲਾਂਗੇ। ਤੇ ਇਹਨੂੰ ਆਪਾਂ ਲੈ ਕੇ ਜਾਂਦੇ ਹਾਂ ਇੱਕ ਅੱਧੇ ਦਿਨ ਤੱਕ। ਤੇ ਹੁਣ ਆਪਾਂ ਖੇਤ ਛੱਡ ਕੇ ਆਉਂਦੇ ਹਾਂ ਖਾਦ, ਤੇ ਜਨਰੇਟਰ ਜਨਰੇਟਰ ਚਲਾਈ ਜਾਂਦਾ ਵਾ ਜਤਿੰਦਰ, ਕੱਲ੍ਹ ਦਾ ਚੱਲਦਾ ਜਨਰੇਟਰ, ਮੀਂਹ ਪੈਂਦਾ ਨਹੀਂ ਆ ਮਿੱਤਰੋ। ਤੇ ਬਾਕੀ ਅਜੇ ਸਵੇਰੇ ਅਜੇ ਥੋੜ੍ਹਾ ਐਨਰਜੀ ਜਿਹੀ ਘੱਟ ਆ ਹਜੇ, ਹੁਣ ਉੱਠਣ ਤਾਂ ਹੋ ਗਿਆ ਵਾਹਵਾ ਚਿਰ। ਤੇ ਬਾਕੀ ਹੁਣ ਚੱਲਦੇ ਆ, ਚੱਲ ਕੇ ਛੱਡ ਕੇ ਆਉਂਦੇ ਆ ਜਨੇ ਆ ਕੀ ਕਹਿੰਦੇ ਆ, ਖਾਦ ਛੱਡ ਕੇ ਆਉਂਦੇ ਆ ਜਾ ਕੇ। ਤੇ ਬਾਕੀ ਉਹ ਜਨਰੇਟਰ ਨੂੰ ਤਾਂ ਊਂ ਉੱਥੇ ਕੋਈ ਗੱਲ ਨਹੀਂ, ਜਾ ਕੇ ਵੀ ਜਤਿੰਦਰ ਨੇ ਲੈ ਜਾਣਾ ਸੀ ਉਹ ਟਰੈਕਟਰ ਨਾਲ ਵੀ, ਤੇ ਪਰ ਆਇਆ ਨਾ ਜਨਰੇਟਰ ਫਿਰ ਉੱਥੇ ਬਾਈ ਚਾਂਸ ਕੋਈ ਗੱਲਬਾਤ ਤਾਂ ਕਰਕੇ ਨਹੀਂ ਆਇਆ। ਮੈਂ ਕਿਹਾ ਚੱਲ ਮੈਂ ਛੱਡ ਜਾਂਦਾ ਖਾਦ, ਤੇ ਨਾਲੇ ਗੇੜਾ ਮਾਰ ਲੈਂਦੇ ਹਾਂ ਖੇਤ, ਤੇ ਨਾਲੇ ਅੱਜ ਸ਼ਹਿਰ ਸ਼ੂਰ ਵੀ ਜਾਣਾ, ਪਹਿਲਾਂ ਖਾਦ ਛੱਡ ਆਉਂਦੇ ਹਾਂ, ਫਿਰ ਕਰਦੇ ਹਾਂ ਆ ਕੇ ਦੂਜੇ ਕੰਮ, ਨਾਲੇ ਆਪਣੇ ਟਰੈਕਟਰ ਦੇ ਕੰਮ ਸ਼ੁਰੂ ਹੋਣ ਵਾਲੇ ਆ ਬਸ। ਪਹਿਲਾਂ ਤਾਂ ਆਹ ਕਰਾਉਣੀ ਪੇਂਟ ਆ, ਇਹ ਬਹੁਤ ਭੈੜੀ ਲੱਗਦੀ ਆ ਪੱਤੀ, ਇਹ ਦੇਖਦੇ ਆ ਪੱਤੀ ਲਵਾਈ ਦੇਣੀ ਆ, ਹੋਰ ਸਟੈ ਹੋਰ ਜੁਗਾੜ ਨਾਲ ਲਵਾ ਲਾਂਗੇ। ਇਹ ਨਾ ਅੱਡ ਅੱਡ ਲਵਾਵਾਂਗੇ, ਇੱਕ ਸਾਈਡ ਤੇ ਦੋ ਲਾਈਟਾਂ ਉੱਧਰ, ਆਹ ਏਡੀ ਵੱਡੀ ਪੱਤੀ ਨਹੀਂ ਲਵਾਵਾਂਗੇ। ਬਹੁਤ ਕੁ ਬਦਲਣਾ ਹੁਣ, ਤੇ ਸ਼ੁਰੂ ਕਰਦੇ ਆ ਬਸ ਆਪਾਂ ਕੰਮ। ਤੇ ਚਲੋ ਹੁਣ ਕੱਪੜਾ ਕੁੱਪੜਾ ਵੱਜ ਗਿਆ ਤੇ ਆਪਾਂ ਫਿਰ ਚੱਲਦੇ ਆ, ਫਿਰ ਤੁਹਾਨੂੰ ਅੱਗੇ ਮਿਲਦੇ। ਲਓ ਆ ਗਏ ਜੀ ਆਪਾਂ ਗੁਰਦੁਆਰਾ ਸਾਹਿਬ। ਲਓ ਝੋਨਾ ਲੱਗੀ ਜਾਂਦਾ ਤੇ ਪਰ ਵੀ ਮੀਂਹ ਨਹੀਂ ਪੈਂਦਾ ਨਾ, ਮੀਂਹ ਬਿਨਾਂ ਬਹੁਤ ਔਖਾ ਝੋਨਾ ਲਾਉਣਾ। ਸਾਡੇ ਤਾਂ ਕਈਆਂ ਇੱਥੇ ਹੁਣ ਵੀ ਵਿੱਚ ਰੋਕਦਾ ਝੋਨਾ ਲਾਉਣਾ, ਕਿਉਂਕਿ ਮੀਂਹ ਨਹੀਂ ਪੈਂਦਾ, ਬੋਰਾਂ ਨਾਲ ਕਿੱਥੇ ਪਾਣੀ ਪੂਰਾ ਹੁੰਦਾ, ਬੋਰਾਂ ਦਾ ਵੀ ਪਾਣੀ ਪੂਣੀ ਘੱਟ ਗਿਆ ਵਾ। ਤੇ ਇੱਕ ਲਾਈਟ ਬਹੁਤ ਤੰਗ ਕਰਨ ਲੱਗ ਗਈ, ਵੋਲਟੇਜ ਬਹੁਤ ਡਾਊਨ ਹੋ ਗਈ ਨਾ। ਤੇ ਬਾਕੀ ਤਾਂ ਇੱਥੇ ਬਹੁਤ ਔਖਾ ਹੋਇਆ ਪਿਆ ਵੀ, ਕਈ ਜਗ੍ਹਾ ਤਾਂ ਮੀਂਹ ਪੈ ਗਿਆ, ਆਪਣੇ ਸਾਡੇ ਇੱਥੇ ਤਾਂ ਮੀਂਹ ਨਹੀਂ ਪਿਆ ਵੀ। ਲਓ ਵੀ ਜਨਰੇਟਰ ਚਲਾਈ ਜਾਂਦੇ ਆ।
ਤੇ ਜਨਰੇਟਰਾਂ ਨਾਲ ਕਿੱਥੇ ਪਾਣੀ ਪੂਰਾ ਹੁੰਦਾ। ਬਾਕੀ ਮੀਂਹ ਵੀ ਪਤਾ ਨਹੀਂ ਅਜੇ ਕਦੋਂ ਪੈਣਾ ਜਾ ਕੇ। ਸਾਡੇ ਇੱਥੇ ਤਾਂ ਕੁੰਡੀ ਤੇ ਆ ਪਾਣੀ ਕੁੜੀ ਕੁੰਡੀ ਦੇ ਉੱਤਰਦੇ ਨਾ, ਉਹ ਵੀ ਦੋ ਵਾਰ ਲਾਤੀ ਤੇ ਮੁੜ ਕੇ ਉਹ ਕੀ ਹੁੰਦੀ ਕੁੰਡੀ ਕੀ ਫੂਕਦੇ ਜਾਂਦੇ ਬਈ, ਜਿਹਨੂੰ ਜਿਹਨੂੰ ਪਤਾ ਹੋਣਾ ਵਾ, ਜਿਹੜੇ ਜਿਹੜੇ ਪੰਜਾਬੀਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਵਾ ਬਈ ਬੁੜੀਆਂ ਖੁੱਡੀਆਂ ਖੁੱਡੀ ਫੂਕਦੀ ਹੁੰਦੀਆਂ ਬੁੜੀਆਂ। ਸਾਡੇ ਤਾਂ ਉਹ ਵੀ ਦੋ ਵਾਰ ਫੂਕਦੀ, ਖੁੱਡੀ ਵੀ ਦੋ ਵਾਰ ਫੂਕਦੀ, ਮੀਂਹ ਪੈ ਜੇ। ਪਰ ਮੀਂਹ ਫੇਰ ਨਹੀਂ ਪੈਂਦਾ ਮਿੱਤਰੋ, ਕੀ ਕਰੀਏ, ਬਹੁਤ ਤੰਗ ਹੋਏ ਪਏ ਆ। ਮੀਂਹ ਪੈ ਜੇ ਕਿਸੇ ਲੋਟ ਨਾ। ਹੁਣ ਤਾਂ ਗੰਨੇ ਵੀ ਸੁੱਕਣ ਲੱਗ ਗਏ, ਹੁਣ ਤਾਂ ਗੰਨੇ ਵੀ ਉੱਤੋਂ ਗੰਨੇ ਦੀਆਂ ਪੱਤੀਆਂ ਜਿਹੀ ਨਾ ਜਿਹੜੀਆਂ ਉਹ ਵੀ ਸੁੱਕ ਚੱਲੀਆਂ, ਗੰਨਿਆਂ ਦਾ ਵੀ ਬੁਰਾ ਹਾਲ ਆ। ਚਲੋ ਹੁਣ ਆਪਾਂ ਖੇਤ ਪਹੁੰਚ ਜਾਈਏ, ਫਿਰ ਮਿਲਦੇ ਆ। ਲਓ ਬਈ ਪਹੁੰਚ ਗਏ ਆਪਾਂ ਖੇਤ। ਲਾਲਾ ਗੰਨਾ ਆਪਣਾ ਹੀ ਆ ਤੇ ਇੱਥੋਂ ਸ਼ੁਰੂ ਹੋ ਜਾਂਦਾ ਵਾ। ਗੰਨਿਆਂ ਨੂੰ ਆਪਾਂ ਹੀ ਪਾਣੀ ਲਾਉਣ ਨੂੰ ਕਾਫੀ ਟਾਈਮ ਹੋ ਗਿਆ, ਧਾਨਾ ਲਾਉਣ ਤੋਂ ਪਹਿਲਾਂ ਦਾ ਲੱਗਿਆ ਹੋਇਆ। ਇਹ ਨੌ ਲੱਖ ਆ ਤੇ ਬੇੜੀ ਉੱਧਰ ਆਪਣੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਝੋਨੇ ਦਾ ਵੀ ਹਾਲ ਦਿਖਾਉਂਦੇ ਆ ਤੁਹਾਨੂੰ ਵੀ ਝੋਨਾ ਕਿਵੇਂ ਤੁਰਿਆ ਆਪਣਾ ਤੇ ਇਹ ਕਿੰਨੇ ਦਿਨਾਂ ਦਾ ਹੋ ਗਿਆ, ਸਾਰਾ ਦੱਸਦੇ ਆ ਆਪਾਂ। ਤੇ ਬਾਕੀ ਆਪਾਂ ਜਿਹੜੇ ਸਾਰਿਆਂ ਨੂੰ ਪਹਿਲਾਂ ਛੇ ਸੱਤ ਕਿੱਲੇ ਲਾਏ ਸੀ ਨਾ, ਉਹਨਾਂ 'ਚ ਤਾਂ ਖਾਦ ਇੱਕ ਵਾਰ ਪਾਤੀ ਆਪਾਂ ਪਹਿਲੀ ਖਾਦ। ਇਹ ਜਿਹੜੇ ਇੱਧਰ ਲਾਏ ਵੇ ਆ ਜਿਹੜੀ ਕੋਠੀ ਦੇ ਅੱਗੇ ਨਾ, ਉਹਨਾਂ 'ਚ ਨਹੀਂ ਖਾਦ ਪਾਈ ਸੀ, ਇਹ ਉਹ 'ਚ ਪਾਉਣੀ ਆ ਪਹਿਲੀ ਖਾਦ। ਤੇ ਉੱਧਰ ਜਿਹੜੇ ਪਹਿਲਾਂ ਲਾਏ ਸੀਗੇ ਉਹਨਾਂ 'ਚ ਇੱਕ ਵਾਰ ਖਾਦ ਲਾਤੀ ਆ। ਭਾਈ ਜਨਰੇਟਰ ਆਪਣਾ ਚੱਲੀ ਜਾਂਦਾ, ਜਨਰੇਟਰ ਨੂੰ ਚੱਲਦੇ ਨੂੰ ਹੋ ਗਿਆ ਦੋ ਦਿਨ। ਤੇ ਚਲੋ ਕਿੰਨਾ ਕੁ ਤੇਲ ਫੂਕ ਲਾਂਗੇ ਯਾਰ ਜਨਰੇਟਰ ਚਲਾ ਚਲਾ ਕੇ ਵੀ। ਮੈਂ ਤੁਹਾਨੂੰ ਅੱਗੇ ਕਹਿੰਦਾ ਮੈਂ ਐਤਕੀ ਜਨਰੇਟਰ ਦੀ ਲੋੜ ਨਹੀਂ ਪਈ, ਉਦੋਂ ਤਾਂ ਪਈ ਨਹੀਂ, ਹੁਣ ਬਾਅਦ ਚ ਪੈ ਗਈ ਜਾ ਕੇ। ਲੱਗਦਾ ਤਾਂ ਸੀਗਾ ਵੀ ਮੀਂਹ ਨਹੀਂ ਪੈਂਦਾ, ਚਲਾਉਣਾ ਤਾਂ ਪੈਣਾ ਵਾ। ਤੇ ਬਾਕੀ ਚਲੋ ਤੁਹਾਨੂੰ ਮੈਂ ਹੁਣ ਦਿਖਾ ਹੀ ਦਿੰਦਾ। ਚੱਲ ਕੱਟਣਾ ਕੀ ਆ, ਪਹਿਲਾਂ ਮੈਂ ਕੱਟਣ ਲੱਗਿਆ ਸੀ। ਲਓ ਵੀ ਆਪਾਂ ਪਹੁੰਚ ਹੀ ਗਏ ਆ ਖੇਤ। ਆਹ ਆ ਗਿਆ ਆਪਣਾ ਕੋਠੀ ਵਾਲਾ ਰਾਹ। ਝੋਨਾ ਦੇਖੋ, ਪਾਣੀ ਦੇਖਿਆ, ਪਾਣੀ ਨਹੀਂ ਪੂਰਾ ਹੁੰਦਾ ਝੋਨੇ 'ਚ। ਇਹਦਾ ਜਨਰੇਟਰ ਚਲਾਇਆ ਕਰਕੇ ਮੋਟਰਾਂ ਚੱਲੀ ਜਾਂਦੀਆਂ ਨੇ। ਇਹ ਝੋਨਾ ਹੋ ਗਿਆ ਆਪਣਾ ਬਾਰਾਂ ਤੇਰਾਂ ਦਿਨਾਂ ਦਾ ਝੋਨਾ। ਆਹ ਇੱਧਰ ਵਾਲਾ ਤਾਂ ਆਹ ਵਾਲਾ ਕਿਆਰਾ ਥੋੜਾ ਲੇਟ ਲੱਗਿਆ ਹੋਇਆ, ਠੀਕ ਆ। ਤੇ ਉਹ ਜਿਹੜੇ ਪਰੇ ਆ, ਉਹ ਜਾਣੀ ਕਿ ਸਾਰਿਆਂ ਨੂੰ ਇਹਨਾਂ ਨੂੰ ਤਾਂ ਹਜੇ ਘੱਟ ਹੀ ਦਿਨ ਹੋਏ ਆ ਮੈਨੂੰ ਲੱਗਦਾ। ਇਹਨਾਂ ਇਹ ਆਹ ਕਿਆਰੇ ਨੂੰ ਨਹੀਂ ਹੋਏ ਹੋਣੇ ਬਾਰਾਂ ਤੇਰਾਂ ਦਿਨ, ਇਹ ਹੁਣ ਲਾਸਟ 'ਚ ਲੱਗਿਆ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਹੋ ਗਏ ਹੋਣਗੇ, ਹਫ਼ਤਾ ਹੋ ਗਿਆ ਹੋਊ। ਚਲੋ ਹਨਾ, ਉਹ ਪਰਲੇ ਹੋ ਗਏ ਹੋਣੇ ਬਾਰਾਂ ਤੇਰਾਂ ਦਿਨ।
ਬਾਰਾਂ ਤੇਰਾਂ ਦਿਨਾਂ ਦਾ ਲਾ ਲਓ, ਚਲੋ ਬਾਰਾਂ ਤੇਰਾਂ ਦਿਨਾਂ ਦਾ ਝੋਨਾ ਆਪਣਾ। ਇਹ ਹੈਗਾ ਆਪਣਾ ਬਰੀਕ। ਲਓ ਵੀ ਹੁਣ ਤੁਹਾਨੂੰ ਦਿਖਾਉਂਦੇ ਜਨਰੇਟਰ ਚੱਲੀ ਜਾਂਦਾ। ਆਪਣਾ ਜਨਰੇਟਰ ਆ ਗਿਆ ਸੀ, ਇਹਦੇ ਮਗਰ ਲਿਆਇਆ ਜਨਰੇਟਰ। ਜਨਰੇਟਰ ਦੇਖੋ ਆਪਣਾ ਚੱਲੀ ਜਾਂਦਾ ਮਿੱਤਰੋ ਜੋਰੋ ਜੋਰ। ਤੇ ਦੋ ਮੋਟਰਾਂ ਚੱਲਦੀਆਂ ਆਪਣੀਆਂ ਜਨਰੇਟਰ ਤੇ। ਹੁਣ ਲਾਈਟ ਤਾਂ ਆਉਣੀ ਆ ਜਾ ਕੇ ਬਾਰਾਂ ਵਜੇ, ਬਾਰਾਂ ਵਜੇ ਵੀ ਆ ਜੇ। ਕਾਹਦੀ ਲਾਈਟ ਲੂਟ ਦਾ ਤਾਂ ਹੈ ਨਹੀਂਗਾ ਮਿੱਤਰੋ, ਲਾਈਟ ਲੂਟ ਦਾ ਤਾਂ ਹੁਣ ਭੁੱਲ ਜਾਓ। ਜਨਰੇਟਰ ਆਪਣਾ ਚੱਲੀ ਜਾਂਦਾ। ਬਾਕੀ ਤੁਹਾਨੂੰ ਉਧਰ ਵੀ ਝੋਨਾ ਮੈਂ ਦਿਖਾਉਣਾ ਨੇੜਿਓ। ਤੇ ਇਹ ਜਨਰੇਟਰ ਆਪਣਾ ਸੈਲਫ ਸਟਾਰਟ ਵਾਲਾ ਵਾ। ਤੇ ਆਹ ਜਿਹੜਾ ਰਹਿ ਗਿਆ ਨਾ, ਆਹ ਜਿਹੜਾ ਨਾ ਆਪਣਾ ਪਨੀਰੀ ਵਾਲਾ ਥਾ, ਇਹ ਕਿਉਂਕਿ ਸਨੀ ਕਿਆ ਨੇ ਪਨੀਰੀ ਬੀਜੀ ਵੀ ਆ, ਇਹ ਤਾਂ ਕਰਕੇ ਹਜੇ ਤਾਂ ਨਹੀਂ ਵਾਇਆ ਸੀ ਨਾ ਉਹਨਾਂ ਨੇ, ਆਪਣੇ ਇੱਥੇ ਬੀਜੀ ਸੀ ਪਨੀਰੀ। ਤੇ ਹੁਣ ਲਾ ਲੈਣਗੇ ਜਦੋਂ, ਫਿਰ ਉਹ ਕੱਦੂ ਕਰ ਦੇਣਗੇ ਆਪਣਾ ਵੀ। ਇਹ ਤਾਂ ਰਹਿ ਗਿਆ ਆਪਣਾ, ਨਹੀਂ ਤਾਂ ਇਹ ਲੱਗ ਆਪਣੇ ਲੇਬਰ ਚਲੀ ਗਈ, ਹਿਸਾਬ ਸੂਬ ਕਰਤਾ ਆਪਾਂ ਤਾਂ ਆਪਦੀ ਲੇਬਰ ਦਾ। ਤੁਹਾਨੂੰ ਮੈਂ ਕਿਹਾ ਇਧਰੋਂ ਦਿਖਾ ਦਈਏ। ਆਹ ਕਿਆਰਾ ਇਹ ਬਾਅਦ ਚ ਲੱਗਿਆ ਹੋਇਆ ਸਾਰਿਆਂ ਨਾਲ ਬਾਅਦ ਚ ਵਾਲਾ ਹੀ ਆ। ਆਹ ਕਿਆਰਾ ਸਾਰਿਆਂ ਨਾਲੋਂ ਬਾਅਦ ਚ ਵਾਲਾ। ਅੱਜ ਇੱਧਰ ਇੱਧਰ ਭਰ ਦੂਗਾ ਲੱਗਦਾ, ਅੱਜ ਸ਼ਾਮ ਤੱਕ ਨਾ ਆਹ ਵਾਲਾ ਟੁਕੜਾ ਸਾਰਾ ਭਰ ਜੂ ਆਪਣਾ। ਦੇਖੋ ਇਹ ਹੈਗਾ ਆਪਣਾ ਬਰੀਕ ਜਾਂ ਇੱਕੀ ਹੈ ਨਾ, ਇਹ ਇੱਕੀ ਆ। ਤੇ ਉਧਰ ਆਪਾਂ ਬੀਜਿਆ ਹੋਇਆ ਪੀ ਆਰ ਤੇਰਾਂ, ਉਹ ਮੋਟਾ ਵਾ। ਤੇ ਇਹ 'ਚ ਅੱਜ ਖਾਦ ਪਾਉਣੀ ਆ ਆ ਸਾਰੇ 'ਚ। ਤੇ ਆ ਹਜੇ ਇੰਨੀ ਜਗ੍ਹਾ ਆਪਣੀ ਲੱਗਣ ਵਾਲੇ ਰਹਿ ਗਿਆ ਹਜੇ। ਤੇ ਸਨੀ ਹੁਣੀ ਕਰ ਦੇਣਗੇ ਕੱਦੂ, ਕਿਉਂਕਿ ਉਹਨਾਂ ਦੀ ਪਨੀਰੀ ਆ ਸਾਰੀ, ਹਜੇ ਉਹਨਾਂ ਦੇ ਲੱਗਦਾ ਵਾ। ਤੇ ਮੋਟਰਾਂ ਚੱਲੀ ਜਾਂਦੀਆਂ ਮਿੱਤਰੋ, ਬਹੁਤ ਤੇਲ ਵੀ ਕਿੰਨਾ ਫੂਕਾਂਗੇ ਹਨਾ, ਮੈਂ ਅੱਗੇ ਕਹਿ ਕੇ ਹਟਿਆ। ਤੇ ਉਧਰ ਵਾਲੇ ਝੋਨੇ 'ਚ ਆਪਾਂ ਖਾਦ ਪਾਤੀ ਆ ਇੱਕ ਵਾਰ, ਠੀਕ ਆ ਨਾ, ਤੇ ਇਹ 'ਚ ਅੱਜ ਪਾਉਣੀ ਆ। ਦੇਖੋ ਸਹੀ ਆ ਹੁਣ ਪਾਣੀ ਭਰਿਆ ਕਰਕੇ ਤੁਹਾਨੂੰ ਲੱਗਦਾ, ਨਹੀਂ ਤਾਂ ਝੋਨਾ ਜਮਾਂ ਸੁੱਕਿਆ ਹੋਇਆ। ਮੈਂ ਤੁਹਾਨੂੰ ਦਿਖਾ ਦਿੰਨਾ, ਆ ਜਿਹੜਾ ਕੋਠੀ ਵਾਲਾ ਕੋਲੇ ਕਿਆਰਾ ਨਾ, ਉਹ ਤੁਹਾਨੂੰ ਦਿਖਾਉਣਾ ਕੀ ਹਾਲ ਹੋਇਆ ਪਿਆ। ਖੜ ਜਾਓ, ਹੁਣ ਉੱਥੇ ਜਾ ਕੇ ਚਲਾਉਣਾ ਫਿਰ ਤੁਹਾਨੂੰ ਦਿਖਾਉਣਾ, ਨਹੀਂ ਤਾਂ ਜਨਰੇਟਰ ਦੀ ਆਵਾਜ਼ ਬਹੁਤ ਆਉਣੀ। ਆਹ ਦੇਖੋ ਇਹਦੇ 'ਚ ਵਿੱਚ ਤੁਰ ਲਾਂ ਮੈਂ, ਲੈ ਇੰਨਾ ਬੁਰਾ ਹਾਲ ਕੀ ਕਰੂ ਬੰਦਾ ਯਾਰ। ਲੈ ਇਹਦੇ ਵਿੱਚ ਤੁਰਿਆ ਫਿਰਦਾ ਮੈਂ, ਲੈ ਆਹ ਹਾਲ ਹੋਇਆ ਪਿਆ। ਤੇ ਇਹ ਕੀ ਕਹਿੰਦੇ ਆ, ਦੇਖ ਲਓ ਤੇੜਾ ਤੂੜਾ ਪਾਟ ਗਿਆ, ਪਾਣੀ ਪੂਰਾ ਹੀ, ਲਾਈਟ ਹੀ ਨਹੀਂ ਆਉਂਦੀ ਗੀ ਸਾਡੇ ਇੱਥੇ। ਸਮਝ ਲਓ ਦਿਨ ਵਾਲੀ ਲਾਈਟ ਤਾਂ ਸਮਝ ਦਿਨੇ ਵੀ ਕਿੰਨੀ ਕੁ ਆਉਂਦੀ ਹੋਈ ਨਹੀਂ ਗੀ, ਸਮਝ ਲਓ ਦਿਨੇ ਵੀ ਆ ਗਈ, ਇੰਨੇ ਝਟਕੇ ਵੱਜਦੇ ਆ ਲਾਈਟ ਦੇ ਹਨਾ। ਆ ਗਈ ਪੰਜ ਮਿੰਟ ਆ ਗਈ, ਦਸ ਮਿੰਟ ਆ ਗਈ, ਫੇਰ ਕੱਟਤੀ, ਫੇਰ ਆ ਗਈ, ਐਂ ਕਰਕੇ ਤੇ ਬਹੁਤ ਬੁਰਾ ਹਾਲ ਆ ਲੋਕਾਂ ਦਾ, ਸਮਝ ਲਓ ਬਿਲਕੁਲ ਹੀ। ਤੇ ਕਈਆਂ ਦਾ ਤੇ ਇਹ ਹਾਲ ਹੋਇਆ ਪਿਆ ਵੀ ਝੋਨਾ ਵਾਹ ਦਈਏ। ਬੰਦਾ ਯਾਰ ਕੀ ਕਰੇ, ਕਿੰਨਾ ਕੁ ਤੇਲ ਫੂਕ ਲੂ ਹਨਾ। ਹੁਣ ਮੇਰੇ ਵੀ ਕੱਲ੍ਹ ਦਾ ਜਨਰੇਟਰ ਚੱਲਦਾ ਇਹ, ਤੇ ਬਾਕੀ ਕੀ ਕਹਿੰਦੇ ਆ, ਕੱਲ੍ਹ ਦਾ ਜਨਰੇਟਰ ਚੱਲਦਾ ਇਹਨੇ ਕੱਲ੍ਹ ਦਾ ਇੱਧਰ ਆ ਭਰੇ ਆ ਇੰਨੇ ਕਿਆਰੇ ਇੱਧਰ ਆ, ਤੇ ਅੱਜ ਚਲੋ ਇਹ ਭਰ ਲੂਗਾ, ਠੀਕ ਆ, ਭਰ ਲੂ। ਮੈਨੂੰ ਤਾਂ ਇਹ ਸਮਝ ਵੀ ਆ ਭਰ ਲੈਣਾ, ਠੀਕ ਆ। ਇਹ ਫੇਰ ਸੁੱਕ ਜਾਣਾ ਜੇ ਮੀਂਹ ਨਾ ਪਿਆ। ਹਾਂ, ਜਾਂ ਤਾਂ ਇਹ ਮੀਂਹ ਪੈ ਜੇ ਨਾ ਤੇ ਬੁਰਾ ਹਾਲ ਆ ਮਿੱਤਰੋ ਪੂਰਾ। ਦੇਖ ਲਓ ਮੈਂ ਵਿੱਚ ਤੁਰਿਆ ਫਿਰਦਾ, ਨਹੀਂ ਤਾਂ ਇਹ ਟਾਈਮ ਤੇ ਹਨਾ ਕਿਹੜਾ ਵਿੱਚ ਝੋਨੇ ਦੇ ਵਿੱਚ ਐ ਤੁਰਿਆ ਜਾਂਦਾ ਚੱਪਲਾਂ ਪਾ ਕੇ ਕਿਤੇ? ਤੁਸੀਂ ਆਪ, ਤੁਹਾਨੂੰ ਆਪ ਪਤਾ ਵਾ ਜਿਹੜੇ ਆਪਾਂ ਖੇਤੀ ਕਰਦੇ ਆ। ਜਾਂ ਮੋਟਰ ਚੱਲੀ ਜਾਂਦੀ ਆ ਇੱਕ, ਤੇ ਇਹਦਾ ਪਾਣੀ ਉਹੀ ਪੀ ਜਾਂਦੀ ਆ ਧਰਤੀ, ਜ਼ਮੀਨ ਨੇ ਉਹੀ ਪੀ ਜਾਣਾ ਪਾਣੀ। ਦੇਖਿਓ ਛੱਡਣਾ। ਅੱਜ ਤੁਹਾਨੂੰ ਮੈਂ ਆਹ ਦਿਖਾਤਾ, ਠੀਕ ਆ ਨਾ, ਉਹਦੇ ਬਾਅਦ ਮੈਂ ਤੁਹਾਨੂੰ ਦਿਖਾਊਂਗਾ ਕੀ ਕਹਿੰਦੇ ਆ। ਅੱਜ ਪਾਣੀ ਲੱਗਦਾ, ਦੇਖ ਲਿਓ ਜਦੋਂ ਬਲੌਗ ਆਊ ਕਿੰਨੀ ਤਰੀਕ ਨੂੰ, ਉਹਦੇ ਬਾਅਦ ਫਿਰ ਮੈਂ ਤੁਹਾਨੂੰ ਦਿਖਾ ਦੂੰ ਕਿੰਨੇ ਕੁ ਦਿਨ ਪਾਣੀ ਇਹ 'ਚ ਰਹਿੰਦਾ ਜੇ ਮੀਂਹ ਨਾ ਪਿਆ। ਬਈ ਆ ਜਨਰੇਟਰ ਨਾਲ ਪਾਣੀ ਲਾਉਂਦੇ ਆ, ਦੇਖੋ ਸੁੱਕ ਜਾਣਾ। ਤੇ ਆਹ ਹਾਲ ਹੋਇਆ ਪਿਆ ਮਿੱਤਰੋ। ਤੇ ਤੁਸੀਂ ਆ ਕਮੈਂਟ ਕਰਕੇ ਦੱਸਿਓ ਹਨਾ ਵੀ ਤੁਹਾਡੇ ਵੱਲ ਕਿੰਨਾ ਕਿਵੇਂ ਦਾ ਹਾਲ ਆ। ਬਈ ਤੇੜਾ ਤੂੜਾ ਸਾਡੇ ਦਾ ਤੇੜਾ ਤੂੜਾ ਪਾਟ ਗਿਆ, ਬੁਰਾ ਹਾਲ ਆ ਮੀਂਹ ਤੋਂ ਬਿਨਾ। ਜਨਰੇਟਰ ਨਾਲ ਵੀ ਪਾਣੀ ਨਹੀਂ ਪੂਰਾ ਹੋ ਰਿਹਾ, ਇਹ ਸੋਚ ਲਓ ਤੁਸੀਂ। ਤੇ ਚਲੋ ਹੁਣ ਆਪਾਂ ਖਾਦ ਛੱਡਤੀ ਆ, ਮੈਂ ਜਾਣਾ ਸ਼ਹਿਰ, ਤੇ ਹੁਣ ਖਾਦ ਪਾਉਣਗੇ। ਤੇਲ ਫੂਕੀ ਜਾਂਦੇ ਆ ਤੇਲ, ਕੀ ਕਰੀਏ ਯਾਰ। ਲਓ ਵੀ ਤੁਹਾਨੂੰ ਮੈਂ ਬੋਰਾਂ ਦਾ ਪਾਣੀ ਵੀ ਦਿਖਾ ਦਿੰਨਾ, ਨਹੀਂ ਤਾਂ ਨਾ ਆਹ ਦੇਖੋ ਆਹ ਮੋਟਰ ਦਾ ਪਾਣੀ ਆ, ਇਹ ਮੋਟਰ ਦੀ ਧਾਰ ਇੱਥੇ ਡਿੱਗਦੀ ਹੁੰਦੀ ਸੀ, ਆਹ ਵਾਲੀ ਮੋਟਰ ਦੀ ਨਹੀਂ ਧਾਰ ਇੱਥੇ ਡਿੱਗਦੀ ਹੁੰਦੀ, ਇੰਨਾ ਪਾਣੀ ਘੱਟ ਹੋ ਗਿਆ। ਤੇ ਉਹ ਵਾਲੀ ਮੋਟਰ ਦਾ ਵੀ ਆਈ ਹਾਲ ਆ, ਨਾਲ ਲਓ ਪਾਣੀ ਬੋਰਾਂ ਦਾ ਵੀ ਪਾਣੀ ਪੂਰਾ ਘੱਟ ਗਿਆ। ਇਹ 'ਚ ਤਾਂ ਨਾਲੇ ਅਸੀਂ ਇੱਕ ਉਹ ਡਿਲੀਵਰੀ 'ਚ ਨਹੀਂ ਪਾਉਂਦੇ ਹੁੰਦੇ ਪੈਪ ਜਾਂ ਹਨਾ, ਉਹ ਟੁਕੜਾ ਉਹ ਵੀ ਪਾਤਾ ਨਾਲੇ ਬੋਰ 'ਚ, ਫੇਰ ਵੀ ਨਹੀਂ ਗੱਲ ਬਣਦੀ। ਚਲੋ ਦੇਖਦੇ ਆ, ਬਾਬੇ ਅੱਗੇ ਅਰਦਾਸ ਕਰਦੇ ਆ, ਬਾਬਾ ਮੀਂਹ ਪਾ ਦੇ, ਨਹੀਂ ਬਹੁਤ ਬੁਰਾ ਹਾਲ ਆ। ਲਓ ਵੀ ਆਪਾਂ ਹੁਣ ਖਾਦ ਲਵਾ ਦਈਏ, ਆਪਣੇ ਬੰਦੇ ਖਾਦ ਲਾਈ ਜਾਂਦੇ ਆ। ਦੇਖੋ ਵੀ ਤੇੜਾਂ ਦੇਖਦੇ ਆ ਪਾਟੀਆਂ। ਆ ਆਪਣਾ ਖੇਤ ਆ ਇੱਧਰ, ਤੇ ਆਪਣਾ ਤੁਹਾਨੂੰ ਹੁਣੇ ਖੇਤ ਦਿਖਾਇਆ ਸੀ ਨਾ, ਆਪਣਾ ਕੀ ਹਾਲ ਆ, ਸਾਰਿਆਂ ਦਾ ਹੀ ਇਹ ਹਾਲ ਆ। ਦੇਖੋ ਕੀ ਕਰੇ ਬੰਦਾ, ਸਾਰਿਆਂ ਦਾ ਹੀ ਇਹ ਹਾਲ ਆ। ਤੇ ਪਾਣੀ ਪੂਰਾ ਹੋ ਨਹੀਂ ਰਿਹਾ ਵੀ ਕਿਸੇ ਤੋਂ ਵੀ, ਪਾਣੀ ਕਿਵੇਂ ਪੂਰਾ ਹੋ ਜਾਊਗਾ।
ਯਾਰ ਲਾਈਟ ਇੰਨਾ ਤੰਗ ਕਰਦੀ ਹੈ ਬਹੁਤ ਜ਼ਿਆਦਾ। जितेंद्र कल लाइट पे मोटरें चली
हाँ, सुबह चली।
ना, दोपहर वाली लाइट पे चली?
चलेंगे हाँ।
अरे कल चली थी, झटके कितने मारे?
हाँ हाँ चलेंगे। बहुत मारे झटके।
उससे क्या उससे क्या करा तूने? कभी जनरेटर बंद करता था, कभी वो करता।
ना ना ना, बिजली बत्ती चलाओ, बत्ती जलती रहेंगी।
हाँ हाँ हाँ
आज आज आत रही ना।
अच्छा अच्छा, पहले ट्रैक्टर मोड़ लाए।
हाँ।
ਆਹ ਦੇਖੋ, ਆ ਵੀ ਆਪਣਾ ਹੀ ਆ। ਤੇੜਾਂ ਦੇਖਿਆ ਕਿਵੇਂ ਪਾਟੀਆਂ ਪਈਆਂ। ਆਹ ਤਿੰਨ ਕਿਆਰਿਆਂ ਦਾ ਆਪਣਾ ਬਾਹਲਾ ਬੁਰਾ ਹਾਲ ਆ, ਇੱਕ ਦੋ ਤੇ ਇੱਕ ਜਿਹੜਾ ਕੋਠੀ ਕੋਲੇ ਦਿਖਾਇਆ। ਚਲੋ ਅੱਜ ਹੋ ਜੂ ਪਾਣੀ ਪੂਰਾ, ਪਰ ਪਾਣੀ ਪੂਰਾ ਹੋ ਜੂ ਕਿੰਨੇ ਕੁ ਦਿਨ ਮੀਂਹ ਪੈ ਜੇ ਬਾਬਾ। ਲਓ ਵੀ ਤੁਹਾਨੂੰ ਦਿਖਾਉਣਾ ਮੈਂ ਝੋਨੇ 'ਚ ਕਿੱਥੇ ਬੈਠਾ, ਦੇਖ ਲਓ, ਨਹੀਂ ਤਾਂ ਬੰਦਾ ਝੋਨੇ 'ਚ ਇੱਥੇ ਬਹਿ ਜੂਗਾ। ਲੈ ਦਿਖਾ ਯਾਰ, ਇੰਨਾ ਬੁਰਾ ਹਾਲ ਆ, ਚੌਂਕੜੀ ਮਾਰ ਕੇ ਬਹਿ ਜਾਓ ਚਾਹੇ ਝੋਨੇ 'ਚ, ਰੋਟੀ ਖਾ ਲਾ ਇੱਥੇ ਬਹਿ ਕੇ। ਯਾਰ ਬਹੁਤ ਬੁਰਾ ਹਾਲ ਆ ਬਈ, ਤੇੜਾਂ ਦੇਖ ਜਮਾ ਹੀ ਕੋਈ ਆਈ ਨਹੀਂ ਯਾਰ। ਆਹ ਤਿੰਨ ਕਿਆਰੇ ਤਾਂ ਇੰਨੇ ਸੁੱਕੇ ਪਏ ਆ ਤੇ ਸਾਰਿਆਂ ਦਾ ਹੀ ਆਹ ਹਾਲ ਆ, ਆਪਣੇ ਕੱਲਿਆਂ ਦਾ ਨਹੀਂ ਜਮਾ ਹੀ। ਹੁਣ ਜਨਰੇਟਰ ਆਪਣਾ ਦੋ ਦਿਨ ਹੋ ਗਏ ਚੱਲੀ ਜਾਂਦਾ। ਗਰਮੀ ਦੇਖੋ ਮੈਂ ਪੂਰਾ ਭਿੱਜ ਗਿਆ ਹਨਾ, ਤੇ ਖੜੇ ਹੋ ਗਏ ਯਾਰ ਮੈਂ ਨਹੀਂ ਬਾਈ। ਤੇ ਲੈ ਕੱਪੜੇ ਵੀ ਨਹੀਂ ਮੈਂ ਕਹਿੰਦਾ ਗੰਦੇ ਹੋਏ ਹੋਣੇ, ਕੱਪੜੇ ਵੀ ਨਹੀਂ ਗੰਦੇ ਹੋਏ ਹੋਣੇ, ਨਹੀਂ ਤਾਂ ਗਿੱਲਾ ਕਿੱਥੇ ਯਾਰ। ਤੇ ਬਾਕੀ ਬਈ ਬਾਬੇ ਅੱਗੇ ਅਰਦਾਸ ਕਰੋ ਸਾਰੇ ਜਾਣੇ ਮੀਂਹ ਪੈ ਜੇ। ਸਾਡੇ ਤਾਂ ਇੱਥੇ ਸਾਡੇ ਕੀ ਇੱਥੇ ਸਾਰਿਆਂ ਦਾ ਹੀ ਬੁਰਾ ਹਾਲ ਆ। ਵੈਸੇ ਨਾ ਇੱਧਰ ਹਰਿਦੁਆਰ ਸਾਈਡ ਹੋਰ ਕਈ ਜਗ੍ਹਾ ਤੇ ਮੀਂਹ ਪੈ ਗਿਆ ਵਾ, ਇੱਧਰ ਕਾਸ਼ੀਪੁਰ ਸਾਈਡ ਹਨਾ, ਇੱਧਰ ਸਾਡੇ ਪੀਲੀਭੀਤ ਜ਼ਿਲ੍ਹੇ 'ਚ ਮੀਂਹ ਨਹੀਂ ਪਿਆ। ਨਾ ਪੀਲੀਭੀਤ ਜ਼ਿਲ੍ਹੇ 'ਚ ਤਾਂ ਪਿਆ, ਸਾਡੇ ਨਹੀਂ ਇੱਧਰ ਪਿਆ, ਸਾਡੇ ਤਾਂ ਪੈਂਦਾ ਹੀ ਨਹੀਂ। ਪਤਾ ਨਹੀਂ ਯਾਰ ਕੀ ਕਰੀਏ। ਲਓ ਬਈ ਜਤਿੰਦਰ ਹੁਣੀ ਪਾਉਣ ਪਾਉਣਗੇ ਖਾਦ, ਇਹਨਾਂ ਨੂੰ ਧੁੱਪ ਹੋ ਜਾਣੀ ਆ। ਜਤਿੰਦਰ ਨੂੰ ਮੈਂ ਲਾ ਲੈਂਦਾ ਹੁਣ ਕੈਮਰਾਮੈਨ, ਇਹਨੂੰ ਬਣ ਜਾਂਦਾ ਵਾ ਜਦੋਂ ਮੈਂ ਆ ਜਾਂਦਾ ਖੇਤ। ਖੁੱਡਾ ਖੱਡਾ ਇਹਦੇ ਵੱਜ ਕੇ ਹੋਰ ਭੈਣ ਅੰਦਰੋਂ ਕੋਈ ਫੱਸ ਮਰੇ। ਤੇ ਚਲੋ ਵੀ ਮੈਂ ਚੱਲਦਾ ਘਰੇ, ਮੈਂ ਸ਼ਹਿਰ ਜਾਣਾ ਯਾਰ। ਮੈਂ ਤਾਂ ਸਿੱਧੀ ਖਾਦ ਲੈ ਕੇ ਆ ਗਿਆ, ਮੈਂ ਤਾਂ ਇਹ ਖਾਧਾ ਪੀਤਾ ਵੀ ਨਹੀਂ ਸੀ। ਰੋਟੀ ਰੋਟੀ ਖਾਣਾ ਜਾ ਕੇ ਫਿਰ ਜਾਣਾ ਸ਼ਹਿਰ। ਚਲੋ ਹੁਣ ਤੁਹਾਨੂੰ ਅੱਗੇ ਮਿਲਦੇ ਹਾਂ। ਲਓ ਬਈ ਆਪਣੇ ਬੰਦੇ ਮਲਾਈ ਜਾਂਦੇ ਆ ਖਾਦ, ਜੇ ਹੁਣੇ ਪਾ ਲੈਣਗੇ, ਨਹੀਂ ਫਿਰ ਦੁਪਹਿਰ ਗਰਮੀ ਬਾਹਲੀ ਹੋ ਜਾਣੀ ਆ। ਤੇ ਆਪਾਂ ਚੱਲਦੇ ਆ ਘਰੇ। ਚਲੋ ਵੀ ਤੁਹਾਨੂੰ ਅੱਗੇ ਮਿਲਦੇ ਹਾਂ। ਲਓ ਬਈ ਆ ਗਏ ਆਪਾਂ ਘਰੇ, ਤੇ ਖਾਦ ਆਪਾਂ ਛੱਡ ਆਂਦੀ ਸੀ। ਚਾਬੀ ਕੱਢ ਲਈ ਟਰੈਕਟਰ ਦੀ, ਮੈਂ ਚਾਬੀ ਨਹੀਂ ਛੱਡਦਾ ਹੁੰਦਾ ਵਿੱਚ ਬਈ, ਕੱਢ ਲੈ ਮੈਂ ਨਿਆਣੇ ਕਰਕੇ ਨਾ ਕੋਈ ਪਤਾ ਨਹੀਂ ਸੈਲਫ ਮਾਰ ਦੇ। ਤੇ ਆਪਾਂ ਹੀ ਲਾਤਾ ਟਰੈਕਟਰ ਬੈਕ ਕਰਕੇ। ਤੇ ਬਾਕੀ ਵੀ ਗਰਮੀ ਬੜੀ ਆ। ਓਹੋ ਹੁਣ ਕਰਦੇ ਆ ਆਪਾਂ ਬਲੌਗ ਐਡਿਟ ਉਡਿਟ ਕਰਕੇ ਤੇ ਸ਼ਾਮ ਤੱਕ ਚਾੜ ਦਿੰਨੇ ਆ। ਬਾਕੀ ਗੇਟ ਬੰਦ ਕਰ ਦਈਏ।
ਮੀਂਹ ਪੈ ਯਾਰ, ਮੀਂਹ ਬਿਨਾ ਔਖਾ। ਹੁਣ ਚਲੋ ਥੋੜੀ ਦੇਰ ਨੂੰ ਰੋਟੀ ਰੋਟੀ ਖਾ ਕੇ ਜਾਣਾ ਸ਼ਹਿਰ, ਮੈਨੂੰ ਕੰਮ ਆ। ਲੋ ਵੀ ਤੇ ਹਨਾ ਦੱਬ ਕੇ ਸਪੋਰਟ ਕਰੋ ਯਾਰ ਆਪਣੇ ਦੋ, ਮੈਂ ਤਾਂ ਕਿੱਦੋਂ ਦਾ ਕਹੀ ਜਾਂਦਾ ਟੂ ਕੇ ਕਰਾ ਦਿਓ ਹਨਾ, ਕਰਾ ਦਿਓ ਵੀ ਆਪਣੇ ਦੋ ਕੇ ਹੋ ਜਾਣਗੇ ਹਨਾ। ਤੇ ਕਮੈਂਟ ਕਰਿਆ ਕਰੋ ਠੋਕ ਕੇ ਵਧੀਆ ਵਧੀਆ, ਤੇ ਲਾਈਕ ਕਰਿਓ ਵੀਡੀਓ ਨੂੰ, ਤੇ ਬਲੌਗ ਆਈ ਆਉਂਦੇ ਰਹਿਣਗੇ ਘੈਂਟ ਘੈਂਟ। ਹੁਣ ਜਿਵੇਂ ਤੁਹਾਨੂੰ ਮੈਂ ਦੱਸਿਆ, ਹੁਣ ਆਪਣਾ ਟਰੈਕਟਰ ਦੇ ਬਸ ਕੰਮ ਸ਼ੁਰੂ ਹੋਣ ਵਾਲਾ, ਮੋਡੀਫਿਕੇਸ਼ਨ ਵਾਲਾ, ਕੁਛ ਦਿਨ ਜਾਂਦੇ ਆ ਤੇ ਆਪਾਂ ਇਹਨੂੰ ਧਵਾ ਧਵੂ ਕੇ ਲਿਆਉਂਦੇ ਆ। ਅੱਜ ਤਾਂ ਹੁਣ ਮੈਂ ਹਨਾ ਕੰਮ ਚੱਲਿਆ, ਦੇਖਦਾ ਕੱਲ੍ਹ ਕੁੱਲ ਨੂੰ ਹਨਾ ਸ਼ਹਿਰੋਂ ਧਵਾ ਕੇ ਚੰਗੀ ਤਰ੍ਹਾਂ ਪਾਲਸ ਪੂਲਸ ਮਰਾ ਕੇ ਖੜਾ ਕਰਦੇ ਆ, ਕਿਉਂਕਿ ਫਿਰ ਇੱਥੇ ਜਦੋਂ ਮੋਡੀਫਿਕੇਸ਼ਨ ਦਾ ਕੰਮ ਸ਼ੁਰੂ ਹੋ ਗਿਆ ਨਾ, ਜਦੋਂ ਆਪਾਂ ਫਿਰ ਕੰਮ ਕਰਨ ਲੱਗੇ ਤੇ ਫਿਰ ਆਪਾਂ ਨੂੰ ਉਹ ਨਹੀਂ ਮਿਲਣ, ਜਿਵੇਂ ਵੀ ਫਿਰ ਗੰਦਾ ਜਿਹਾ ਹਨਾ ਚੰਗਾ ਨਹੀਂ ਤੁਹਾਨੂੰ ਪਤਾ, ਮਿੱਟੀ ਜਗ੍ਹਾ ਜਗ੍ਹਾ ਲੱਗੀ ਆ ਦੇਖੋ ਨਾ, ਫਿਰ ਉਹ ਪੂਰੀ ਸਾਫ਼ ਹੋ ਜੂਗੀ। ਤੇ ਚਲੋ ਅੱਜ ਦਾ ਬਲੌਗ ਸੀ ਆਪਣਾ ਇੱਥੇ ਤੱਕ ਹੀ, ਮਿਲਦੇ ਨੈਕਸਟ ਬਲੌਗ 'ਚ। Till then bye bye guys.